ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਤੇ ਸਲਾਬਪੁਰ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ ਜੀ, ਵਿਚਾਲੇ ਜੀ ਪਿੰਡ ਹੈ ਜੀ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851।
ਠੀਕ ਹੈ ਜੀ।
ਦੂਜਾ ਹੈਗਾ ਜੀ 707820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ ਜੀ।
ਦੂਜਾ ਸੂਆ।
ਹਾਂਜੀ, ਇਹ ਕੱਲ ਦੀ ਸੂਈ ਬਾਈ।
ਕਦੋਂ ਸੂਈ ਹੈ ਬਾਈ? ਕੱਲ ਦੀ ਸੂਈ ਹੈ।
ਕੱਲ, ਹਾਂ, ਕੱਲ ਸ਼ਾਮ ਨੂੰ ਸੂਈ ਸੀ 4 ਵਜੇ।
ਠੀਕ ਹੈ ਬਾਈ।
ਹਾਂਜੀ, ਇਹਨੇ ਵੱਛੀ ਦਿੱਤੀ ਜੀ।
ਬੱਚਾ ਕੀ ਦਿੱਤਾ ਇਹਨੇ? ਵੱਛੀ ਚੰਗੀ ਹੈ ਨਾ ਮਗਰ?
ਹਾਂਜੀ, ਵੱਛੀ ਬਹੁਤ ਚੰਗੀ, ਬਾਕੀ ਸਾਫ ਬੱਚੀ।
ਵੱਛੀ ਦਿਖਾ ਦਿਓ ਬਾਈ। ਵੱਛੀ ਬਹੁਤ ਚੰਗੀ ਹੈ, ਮਗਰ ਬੱਚਾ ਵੱਛੀ ਹੈ ਬਾਈ।
ਹਾਂ, ਉੱਠ ਬਈ।
ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਹੈ, ਨਸਲ ਵਾਲੀ ਵੱਛੀ ਹੈਗੀ।
ਹਾਂਜੀ, ਬੱਚੀ ਤਾਂ
ਤੇ ਕਿੰਨਾ ਕੁ ਫਿਰ ਇਹਦਾ ਬੌਲਾ ਕੱਢੇ ਬਾਈ?
ਬਾਈ ਜੀ ਰਾਤ ਆਪਾਂ 2-2.5 ਲੀਟਰ ਚੋਇਆ ਸੀਗਾ ਜੀ ਬੱਚੇ ਨੂੰ ਪਿਆ ਕੇ, ਤੇ 3 ਕੁ ਲੀਟਰ ਚ ਸਵੇਰੇ ਚੋਇਆ ਜੀ ਬੱਚੇ ਨੂੰ ਪਿਆ ਕੇ।
ਓਕੇ। ਸਵੇਰੇ ਚੋਇਆ। ਠੀਕ ਹੈ ਬਾਈ।
ਹਾਂਜੀ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਦੇਖੋ ਜੀ ਬਾਈ ਜੀ, ਸੇਵਾ ਸੰਭਾਲ ਵਾਲੇ ਬੰਦੇ ਕੋਲ ਜਾਵੜੀ ਵੀ ਉਮੀਦ ਇਹਦੀ ਹੈਗੀ ਆਪਾਂ ਨੂੰ ਮਤਲਬ ਵੀ 14 ਕੁ ਲੀਟਰ ਦੀ।
14 ਕੁ ਲੀਟਰ ਦੀ।
ਹਾਂ, 13-14 ਲੀਟਰ ਦੁੱਧ ਦੇ ਦੂਗੀ।
ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਫਿਟਿੰਗ ਦੇਖੋ ਲੇਵੇ ਦੀ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬੈੜ ਪੂਰੀਆਂ ਬਰੀਕੀਆਂ ਵਾਲੀ ਹੈ, ਮਤਲਬ ਸਾਫ ਸੁਥਰੀ ਆ।
ਹਾਂ, ਬਰੀਕੀਆਂ ਵਾਲੀ ਬੈੜ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਾਈ। ਜੇਰ ਕੰਪਲੀਟ ਆ ਬਾਈ?
ਹਾਂਜੀ, ਜੇਰ ਜੱਪਾ ਗਰੰਟੀ ਹੋਊ ਆਪਣੀ।
ਠੀਕ ਆ। ਠੀਕ ਆ ਬਾਈ। ਤੋਰਾ ਦੇਖੋ, ਤੋਰਾ ਇੱਕ ਨੰਬਰ, ਅਡਰ ਕਮਾਲ ਦਾ, ਅਡਰ ਦੀ ਜਿਹੜੀ ਕੁਆਲਿਟੀ ਆ ਬਹੁਤ ਚੰਗੀ ਆ ਬਈ। ਤੋਰਾ ਵੀ ਇੱਕ ਨੰਬਰ ਆ। ਤੋਰ ਦੇਖੋ ਬੈੜ ਦੀ, ਪੂਰੀਆਂ ਚੌੜੀਆਂ ਕਰਕੇ ਲੱਤਾਂ ਤੁਰਦੀ ਹੈ।
ਆ ਦੇ
ਲੇਵਾ ਦੇਖੋ, ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਬਈ ਜਾਇਜ਼ ਆ?
ਬਾਈ, ਮੁੱਲ ਬਿਲਕੁਲ ਜਾਇਜ਼ ਹੋਊ, ਘਾਟਾ ਵਾਧਾ ਨਹੀਂ ਹੋਣਾ। ਇਹ ਬੈੜ ਦੇ ਦੇਂਗੀ 45,000 ਦੀ।
45 ਦੀ।
ਹਾਂਜੀ, ਮਾਨਤਾਨ ਬਸ ਥੋੜਾ ਬਹੁਤਾ ਛੋੜ ਛੱਪੇ ਵਾਲਾ ਕਰਾਂਗੇ ਜੀ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ ਬਾਈ, ਜਮਾ ਜੈ।
ਬੈੜ ਪੂਰੀ ਸਾਫ ਸੁਥਰੀ, ਪੂਰੀ ਸੀਲ ਠੰਡੀ ਵੱਛੀ ਹੈ, ਪਿਓਰ ਦੂਜਾ ਸੂਆ ਗਾ।
ਠੀਕ ਆ, ਮੁੱਲ ਵੀ ਜਮਾ ਜਾਇਜ਼ ਆ ਬਾਈ, 45,000 ਰੁਪਈਆ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਤੇ ਹਾਂ, ਇਹਦਾ ਬੈੜ ਤਾਂ ਮੰਨ ਲਓ ਵੀ ਥੋੜੀ ਸਮੀ ਘੱਟ ਆਈ ਤੀ, ਨਹੀਂ ਤਾਂ ਬੈੜ 60-62 ਹਜ਼ਾਰ ਦੀ ਸੀਗੀ।
ਸਹੀ ਗੱਲ ਆ। ਫਿਟਿੰਗ ਦੇਖੋ ਲੇਵੇ ਦੀ ਕਮਾਲ ਦੀ ਆ ਤੇ ਮੁੱਲ ਜਮਾ ਜਾਇਜ਼, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਕਿਵੇਂ ਆ ਬਾਈ?
ਬਹੁਤ ਸੋਹਣਾ ਜੀ, ਧਾਰਾ ਮਾਰ ਕੇ ਦਿਖਾ ਦਿੰਦੇ ਹਾਂ, ਕੋਈ ਚੱਕਰ ਨਹੀਂ ਗਾ।
ਠੀਕ ਆ ਬਾਈ, ਮਾਰ ਦੋ ਬਾਈ ਧਾਰਾਂ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਕਿਉਂ ਵੱਛੀ ਨਹੀਂ ਬਈ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਵੱਛੀ ਵੀ ਚੰਗੀ ਹੈ ਜੀ, ਮਤਲਬ ਐ ਨਹੀਂ ਵੀ।
ਹਾਂ, ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂ, ਠੰਡੀ ਬਹੁਤ ਹੈ ਜੀ ਬੈੜ। ਕਰੀ ਬੱਚੀ ਇਧਰ,
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ।
ਕੋਈ ਦਿੱਕਤ ਨਹੀਂ ਜੀ।
ਥਣ ਬੜਾ ਕਮਾਲ ਦਾ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਮੂਹਰੇ ਕਰ ਲਾ ਬੱਚੇ।
ਬਾਕੀ ਚਵਾਈ ਦਿਖਾਉਂਦੇ ਆ ਬਾਈ।
ਚੋਣ ਤਾਂ ਬੜਾ ਸੋਹਣਾ ਲੱਗਿਆ ਜੀ ਬੈੜ ਨੂੰ।
ਲੈ ਬਾਈ, ਚਵਾਈ ਬਹੁਤ ਚੰਗੀ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਹੈ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ ਬਈ।
ਠੰਡੀ ਤਾਂ ਬਾਹਲੀ ਹੈ ਜੀ, ਚੋਣ ਤਾਂ ਭਾਵੇਂ ਜਵਾਕ ਬਹਿ ਜੀ, ਕੋਈ ਚੱਕਰ ਹੀ ਨਹੀਂਗਾ।
ਸਹੀ ਗੱਲ ਆ, ਪਾਉਂਦੀ ਬਾਈ ਕਹਿੰਦਾ ਜਵਾਕ ਵਜਾ, ਇੰਨੀ ਠੰਡੀ ਆ, ਇੰਨੀ ਪੋਲੀ ਆ ਚਵਾਈ ਦੀ। ਦੇਖੋ ਬਾਈ ਦਾ ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ।
ਬਾਕੀ ਨਾੜਾਂ ਨੂੜਾਂ ਬਰੀਕੀ ਜਾ ਬੈੜ ਪੂਰੀ।
ਹੱਥੀ ਚੋਲਾ, ਮਸ਼ੀਨਾਂ ਚੋਲਾ, ਤਾਂ ਵੀ ਕੋਈ ਚੱਕਰ ਨਹੀਂ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂਜੀ,
ਮੁੱਲ ਜਮਾ ਜਾਇਜ਼ ਆ ਬਈ, 45,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ ਬਈ?
ਇਹ ਵੀ ਪਹਿਲਾ ਸੂਆ ਸੂਈ ਹੈ ਬਾਈ ਜੀ।
ਪਹਿਲਾ ਸੂਆ।
ਹਾਂਜੀ, ਇਹ ਕੱਲ ਸਵੇਰ ਦੀ ਸੂਈ ਬਈ ਜੀ, ਐਸ ਕ ਟਾਈਮ ਸੂਈ ਸੀ ਕੱਲ ਇਹ।
ਕਦੋਂ ਸੂਈ ਹੈ ਬਈ? ਕੱਲ ਸਵੇਰ ਦੀ ਸੂਈ ਆ। ਓਕੇ ਬਈ, ਜੇਰ ਪੈ ਗਈ ਸੀ ਬਈ?
ਹਾਂ, ਜੇਰ ਚੱਪਾ ਸਭ ਕੁਛ ਓਕੇ ਜੀ, ਗਰੰਟੀ ਹੋਊਗੀ ਜੇਰ ਭਾਰ ਦੀ ਗਰੰਟੀ ਹੋਊ।
ਓਕੇ ਬਈ, ਆਰਡਰ ਬੜਾ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ ਬੈੜ। ਹਾਂ,
ਬੱਚਾ ਕੀ ਹੈ ਬਈ ਮਗਰ?
ਇਹ ਬੱਚਾ ਜੀ ਮਗਰ।
ਬੱਚਾ ਬਾਈ, ਠੀਕ ਆ।
ਹਾਂਜੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਬੋਲਾ ਫਿਰ ਕੱਢਿਆ ਦਾ?
ਬਾਈ ਜੀ, ਇਹਦੇ ਕੋਲ ਹੋਊਗਾ ਮੰਨ ਕੇ ਚੱਲੋ ਬੌਲਾ 11-12 ਲੀਟਰ।
11-12 ਲੀਟਰ, ਠੀਕ ਆ।
ਹਾਂਜੀ, ਕੱਲ ਦੀ ਸੂਈ ਜਣੀ ਪਾ ਦੂ ਜੀ ਮੇਰੇ ਹਿਸਾਬ ਨਾਲ 15-16 ਲੀਟਰ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਜਾਣੀ ਇਹ ਮੈਕਸੀ ਜੀ ਬਰੀਡ ਚ ਆ ਗਈ, ਜਰਸੀ ਦਾ ਤੇ ਐਚਐਫ ਦੀ ਮੈਕਸੀ ਜੀ।
ਸਹੀ ਆ ਬਾਈ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚੋਣ ਜਾਣ ਤਾਂ ਇੱਕ ਨੰਬਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈਗਾ ਚੋਣ, ਬਾਕੀ ਠੰਡੀ ਬਹੁਤ ਹੈ ਜੀ ਬੈੜ, ਪਹਿਲਣ ਵਾਲਾ ਕੋਈ ਕੰਮ ਨਹੀਂਗਾ, ਹਿੱਲ ਜੁੱਲ ਵਾਲਾ ਕੋਈ ਕੰਮ ਨਹੀਂ।
ਠੀਕ ਆ ਬਾਈ। ਠੀਕ ਆ ਬਾਈ। ਹਾਂਜੀ, ਠੀਕ ਹੈ ਜੀ। ਤੇ ਮੁੱਲ ਕੀ ਹੈ ਬਾਈ ਜਾਇਜ਼ ਇਹਦਾ?
ਬਾਈ ਜੀ ਇਹ ਦੇਵਾਂਗੇ ਆਪਾਂ 48,500 ਦੀ।
48,500 ਦੀ ਬਾਈ, ਤੇ ਮਾਨਤਾਨ ਹੋ ਜੂ?
ਹਾਂਜੀ, ਛੋੜ ਵਾਲਾ ਹੋ ਜੀ ਇਕੱਲਾ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਈ, 48,500 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ,
ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਐਂ ਵਜਾ ਚਾਹੇ ਲੈ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ, ਕਹਿਣਾ ਕੁਛ ਨਹੀਂਗਾ, ਕੋਈ ਚੱਕਰ ਹੀ ਨਹੀਂ ਆ।
ਬਾਕੀ ਠੰਡੀ ਤਾਂ ਬਾਹਲੀ ਹੈ ਜੀ, ਬੇਸ਼ੱਕ ਆਈਂ ਬਹਿ ਜਾ, ਬਿਨਾਂ ਬੱਚੇ ਬਹਿ ਜਾ ਜੀ, ਕੋਈ ਚੱਕਰ ਨਹੀਂ, ਲੈ ਕੋਈ ਚੱਕਰ ਹੀ ਨਹੀਂ, ਕੋਈ ਟੈਨਸ਼ਨ ਨਹੀਂ।
ਬੱਚਾ ਲਾਓ ਨਾ ਲਾਓ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਬਾਕੀ ਚਵਾਈ ਦੇਖੋ ਜੀ, ਚੋਣ ਬਾਹਲਾ ਸੋਹਣਾ ਲੱਗਿਆ ਜੀ ਬੈੜ ਨੂੰ।
ਚਵਾਈ ਚੰਗੀ ਆ ਨਾ, ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਲਓ ਜੀ, ਲੈ
ਚੋਣ ਇੱਕ ਨੰਬਰ ਆ ਨਾ ਬਈ।
ਮੈਂ ਕਿਹਾ ਜੀ ਬਾਹਲਾ ਸੋਹਣਾ ਚੋਣ ਆ, ਨਿਆਣਾ ਨਿਆਣਾ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ, ਕੋਈ ਚੱਕਰ ਨਹੀਂ।
ਲੈ ਮਗਰਲੇ ਥਣਾਂ ਦੀ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਬੜੀ ਚੰਗੀ ਚਵਾਈ। ਬੱਚਾ ਵੀ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ, ਨਿਆਣਾ ਪਾਉਣਾ ਪਾ ਲਓ, ਜਿਵੇਂ ਪਲੂਣ ਆ ਨਾ ਕਰਮ ਵਾਲੀ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ ਹਨਾ, ਤੇ ਪੂਰੀ ਠੰਡੀ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਜੀ, ਬਾਹਲੀ ਸੀਲ ਆ ਜੀ ਬੈੜ, ਬਾਹਲੀ ਠੰਡੀ ਜੀ ਬੈੜ। ਜਾਣੀ ਜਿਹੜਾ ਇਹ ਮੁੱਲ ਆ ਆਪਣਾ ਮਤਲਬ ਇਹਦੇ ਚੋਂ ਹੋਣਾ ਕੁਛ ਨਹੀਂ ਵਾਲੀ ਛੋੜ ਹੋਈ ਐਵੇਂ ਬੰਦਾ ਬਾਅਦ ਚੋਂ ਕਵੇ ਜੇ ਮੁੱਲ ਕਰਾਉਣਾ ਫਿਰ 55-60 ਜੀ, ਉਵੇਂ ਫਿਰ ਵਿਕੂਗੀ ਵੱਧ, ਹਨਾ ਜੀ।
ਠੀਕ ਆ। ਸਹੀ ਗੱਲ ਆ ਬਾਈ। ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਮੁੱਲ ਵਾਲੇ ਚੱਕਰਾਂ 'ਚ ਨਹੀਂ ਬਾਈ ਕਹਿੰਦਾ ਪੈਣਾ। 48,500 ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨ ਤਾਨ ਮਾੜਾ ਮੋਟਾ ਹੋਊਗਾ। ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਪਲੂਣ ਹੀ ਸੂਣੀ ਬਾਈ ਜੀ।
ਪਲੂਣ।
ਹਾਂਜੀ ਬਾਈ ਜੀ, ਲੈ ਜੂ ਹਲੇ 6-7 ਦਿਨ ਇਹ।
ਤੇ ਕਿੰਨੇ ਦਿਨਾਂ ਦੀ ਕੱਚੀ? 6 ਤੋਂ 7 ਦਿਨ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਦੁੱਧ ਦੀ ਮਾਂ ਦਾ ਬਾਈ?
ਬਈ ਆਪਾਂ ਤਾਂ ਵੱਛੀ ਲਿਆਂਦੀ ਹੈਗੀ ਇਹ।
ਓਕੇ।
ਮਾਂ ਬਾਰੇ ਆਪਾਂ ਨੂੰ ਪਤਾ ਨਹੀਂ, ਮੈਂ ਝੂਠ ਮਾਰੀ ਅੱਗੇ। ਜਾਣੀ ਉਹ ਦੁੱਧ ਮੰਨ ਕੇ ਚੱਲੋ ਵੀ ਆਪਾਂ ਨੂੰ ਉਮੀਦ ਆ ਵੀ 16 17 ਲੀਟਰ ਚਵਾ ਦੂ ਵੈੜ।
ਠੀਕ ਹੈ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪਹਿਲਾ ਸੂਆ ਕਰਮ ਵਾਲੀ ਸੂੰਦੀ ਆ, ਕੱਚੀ ਕੱਚੀ ਆ। ਲੇਵਾ ਦੇਖੋ, ਫਿਟਿੰਗ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਬਰੀਡ ਚੰਗੀ ਆ, ਕੱਦ ਠੀਕ ਆ ਬਈ ਤੇ ਤੋਰਾ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ ਨੇੜੇ ਜਾ ਕੇ। ਦੁੱਧ ਚੰਗਾ ਪਾ ਦੂ, ਫੈਂਟ ਵਾਲਾ ਪਾਊ, ਬਰੀਡ ਚੰਗੀ ਆ ਬਈ। ਤੇ ਮੁੱਲ ਕੀ ਆ ਬਈ ਕੱਚੀ ਕੱਚੀ ਦਾ?
ਬਈ ਇਹਦਾ 55,000 ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਸ ਥੋੜਾ ਬਹੁਤਾ ਹੋ ਜੀ।
ਠੀਕ ਆ, 55,000 ਰੁਪਈਆ ਮੁੱਲ ਆ ਬਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਥਣ ਲੇਵਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ ਕਰਮ ਵਾਲੀ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।